ਕੰਵਲ ਨੂੰ ਮਾਰਨ ਲਈ ਦੋ ਬੰਦੇ ਆਉਂਦੇ ਹੈ ਤੇ ਨਾਲ ਪਿੰਕੀ ਵੀ ਹੁੰਦੀ ਹੈ। ਜਦੋਂ ਉਹ ਇੱਕਦਮ ਵਾਰ ਕਰਦੇ ਹੈ ਤਾਂ ਪਿੰਕੀ ਅਚਾਨਕ ਉੱਠ ਜਾਂਦੀ ਹੈ ਡਰ ਕੇ, ਕਿਉਂਕਿ ਇਹ ਸਭ ਤਾਂ ਪਿੰਕੀ ਦਾ ਸੁਪਨਾ ਸੀ, ਕਿਉਂਕਿ ਜੋ ਆਪਾਂ ਦਿਨ ਵਿੱਚ ਸੋਚਦੇ ਹਾਂ ਉਹ ਰਾਤ ਵਿੱਚ ਸੁਪਨਾ ਬਣ ਜਾਂਦਾ ਹੈ। ਉਸਨੇ ਆਪਣੇ ਬੁਆਏਫਰੈਂਡ ਨਾਲ ਰਲ ਕੇ ਸਾਜ਼ਿਸ਼ ਜੋ ਬਣਾਈ ਸੀ। ਤਾਂ ਉਹ ਇੱਕਦਮ ਚੀਕ ਮਾਰ ਕੇ ਉੱਠਦੀ ਤਾਂ ਕੰਵਲ ਕਹਿੰਦਾ, ਤੈਨੂੰ ਕੀ ਹੋ ਗਿਆ? ਕਹਿੰਦੀ, ਮੈਂ ਬੁਰਾ ਸੁਪਨਾ ਵੇਖਿਆ ਪਰ ਸੁਪਨਾ ਮੈਨੂੰ ਯਾਦ ਨਹੀਂ। ਉਹ ਕੰਵਲ ਨੂੰ ਦੱਸਦੀ ਨਹੀਂ ਤੇ ਕਹਿੰਦੀ, ਮੈਂ ਠੀਕ ਹਾਂ, ਕੋਈ ਗੱਲ ਨਹੀਂ, ਤੁਸੀਂ ਪੈ ਜਾਓ। ਉੱਧਰੋਂ ਕੰਵਲ ਦੀ ਮੰਮੀ ਆ ਜਾਂਦੀ, ਕਹਿੰਦੀ ਹੈ ਕਿ ਕੀ ਹੋ ਗਿਆ? ਉਹ ਕਹਿੰਦਾ, ਨਹੀਂ ਮੰਮੀ, ਕੁਛ ਨਹੀਂ ਹੋਇਆ, ਇਸ ਨੂੰ ਸੁਪਨਾ ਆਇਆ ਸੀ ਤੇ ਉਹ ਡਰ ਗਈ ਸੀ ਤਾਂ ਹੀ ਉਸਨੇ ਚੀਕ ਮਾਰੀ ਸੀ, ਤਾਂ ਤੁਸੀਂ ਪੈ ਜਾਓ ਜਾ ਕੇ। ਉੱਧਰ ਸੰਦੀਪ ਦੀ ਮਾਮੀ ਕੰਮ ਕਰ ਰਹੀ ਹੁੰਦੀ ਹੈ ਤਾਂ ਉਸਦਾ ਮਾਮਾ ਉਸ ਉਸਦੇ ਕੋਲ ਆ ਕੇ ਕਹਿੰਦਾ ਹੈ ਕਿ ਮੈਨੂੰ ਪੈਸੇ ਦੇ, ਤੂੰ ਇੱਥੇ ਹੀ ਕੰਮ 'ਤੇ ਲੱਗੀ ਹੋਈ ਹੈ, ਮੈਂ ਸ਼ਹਿਰੋਂ ਕੁਛ ਲੈ ਕੇ ਆਉਣਾ ਹੈ, ਆਪਣੀ ਨੂੰਹ ਦੇ ਭਰਾ ਨੇ ਆਉਣਾ ਹੈ। ਤਾਂ ਉਹ ਕਹਿੰਦੀ ਹੈ ਕਿ ਉਸਨੇ ਕੀ ਲੈਣ ਆਉਣਾ? ਉਹ ਕਹਿੰਦਾ ਹੈ ਕਿ ਤੈਨੂੰ ਤਾਂ ਜਿਵੇਂ ਭੁਲੇਖਾ ਹੈ, ਕੱਲ੍ਹ ਗੱਲਾਂ ਹੋਈਆਂ ਤਾਂ ਸੀ, ਉਸਨੇ ਸੰਦੀਪ ਦੇ ਰਿਸ਼ਤੇ ਬਾਰੇ ਗੱਲ ਕਰਨੀ ਹੈ ਆਪਣੇ ਭਰਾ ਨਾਲ, ਉਸਨੇ ਤਾਂ ਹੀ ਬੁਲਾਇਆ ਹੈ। ਉਹ ਕਹਿੰਦੀ, ਮੇਰੇ ਕੋਲ ਪੈਸੇ ਹੈ ਨਹੀਂ। ਤਾਂ ਉਹ ਘਰੇ ਆ ਕੇ ਬੈਠ ਜਾਂਦਾ ਹੈ, ਆਪਣੀ ਨੂੰਹ ਨੂੰ ਕਹਿੰਦਾ ਹੈ ਪੈਸੇ ਦੇ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਤਾਂ ਮੰਮੀ ਕੋਲ ਗਏ ਸੀ ਪੈਸੇ ਲੈਣ। ਤਾਂ ਉਹ ਕਹਿੰਦਾ ਹੈ ਕਿ ਉਸਨੇ ਨਹੀਂ ਮੈਨੂੰ ਦਿੱਤੇ, ਉਸਨੇ ਮੈਨੂੰ ਜਵਾਬ ਦੇ ਦਿੱਤਾ। ਤਾਂ ਉਸਦੀ ਨੂੰਹ ਵੀ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਿੰਦੀ ਹਾਂ, ਇਹ ਮੰਮੀ ਤਾਂ ਮੇਰੇ ਤੋਂ ਸੜਦੀ ਹੀ ਰਹਿੰਦੀ ਹੈ, ਇਹ ਤਾਂ ਇਹ ਚਾਹੁੰਦੀ ਹੈ ਕਿ ਜੋ ਮੈਂ ਚਾਹਾਂ ਉਹ ਹੀ ਹੋਵੇ, ਪਰ ਮੈਂ ਹੁਣ ਕਰਕੇ ਹੀ ਰਹੂੰ ਜੋ ਮੇਰੇ ਮਨ ਵਿੱਚ ਹੈ। ਤਾਂ ਉਹ ਲਿਆ ਕੇ ਆਪਣੇ ਸਹੁਰੇ ਨੂੰ ਪੈਸੇ ਫੜਾਉਂਦੀ ਹੈ, ਪੰਜ ਸੌ ਰੁਪਇਆ ਫੜਾਉਂਦੀ ਅਤੇ ਕਹਿੰਦੀ, ਇਸ ਵਿੱਚੋਂ ਵੀ ਬਚਾ ਲਿਆਈ। ਤਾਂ ਉਹ ਕਹਿੰਦਾ, ਦਿੱਤੇ ਹੀ ਕਿੰਨੇ ਕੁ ਹੈ? ਅਤੇ ਕਹਿੰਦੀ ਹੈ, ਬਚਾਉਣੇ ਹੋਣ ਤਾਂ ਬਚਾ ਵੀ ਸਕਦੇ ਹੋ। ਉੱਧਰ ਪਿੰਕੀ ਸੁਬਾਹ ਉੱਠ ਕੇ ਦਿਖਾਵੇ ਲਈ ਕੰਮ ਕਰਨ ਲੱਗ ਜਾਂਦੀ ਹੈ, ਕਿਉਂਕਿ ਹਜੇ ਕੰਵਲ ਵੀ ਘਰੇ ਹੈ। ਅਤੇ ਕੰਮ ਕਰਦੀ ਕਰਦੀ ਉਹ ਸੋਚਾਂ ਵਿੱਚ ਪੈ ਜਾਂਦੀ ਹੈ, ਜੋ ਰਾਤ ਉਸਨੇ ਸੁਪਨਾ ਵੇਖਿਆ ਹੁੰਦਾ ਹੈ ਤਾਂ ਉਹ ਸੋਚ ਸੋਚ ਕੇ ਉਸਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਜੇ ਉਹ ਸੱਚ ਹੁੰਦਾ ਤਾਂ ਫੇਰ ਕੀ ਬਣਦਾ। ਉੱਧਰੋਂ ਕੰਵਲ ਆ ਜਾਂਦਾ ਹੈ, ਕਹਿੰਦਾ ਹੈ ਕਿ ਤੂੰ ਠੀਕ ਤਾਂ ਹੈ? ਤਾਂ ਕਹਿੰਦੀ ਹੈ ਕਿ ਹਾਂ ਨਹੀਂ ਕੰਵਲ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਹੁਣ ਕਿੱਧਰ ਚੱਲੇ? ਉਹ ਕਹਿੰਦਾ ਕਿ ਮੈਂ ਤਾਂ ਬਸ ਅੱਜ ਖੇਤ ਗੇੜਾ ਮਾਰ ਕੇ ਆਉਣਾ, ਕਿਉਂਕਿ ਅੱਜ ਮੈਨੂੰ ਦਫ਼ਤਰ ਤੋਂ ਛੁੱਟੀ ਸੀ। ਜਦੋਂ ਉਹ ਚਲਿਆ ਜਾਂਦਾ ਹੈ ਤਾਂ ਉੱਥੇ ਹੀ ਪੋਚਾ ਸਿੱਟ ਦਿੰਦੀ ਹੈ, ਕਹਿੰਦੀ ਹੈ ਕਿ ਮੇਰੇ ਤੋਂ ਇਹ ਸਿਆਪੇ ਨਹੀਂ ਹੁੰਦੇ, ਮੇਰੇ ਤੋਂ ਇਹ ਕੰਮ ਨਹੀਂ ਹੁੰਦੇ, ਇਹਨਾਂ ਦਾ ਤਾਂ ਇਹੀ ਕੁਛ ਚੱਲਣਾ ਹੈ, ਮੈਂ ਫੋਨ ਕਰਦੀ ਹਾਂ ਉਸਨੂੰ। ਆਪਣੇ ਬੁਆਏਫਰੈਂਡ ਨੂੰ ਫੋਨ ਕਰਕੇ ਕਹਿੰਦੀ ਹੈ, ਮੈਨੂੰ ਤਾਂ ਰਾਤ ਸਭ ਕੁਝ ਸੁਪਨੇ ਵਿੱਚ ਦਿਸਿਆ, ਮੈਂ ਇਹ ਸਭ ਕੁਝ ਨਹੀਂ ਕਰ ਸਕਦੀ। ਤਾਂ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਤੇਰੇ ਪਿੰਡ ਆਵਾਂਗਾ ਅਤੇ ਮੈਂ ਤੈਨੂੰ ਫੋਨ ਕਰਾਂਗਾ, ਤੂੰ ਮੈਨੂੰ ਮਿਲਣ ਆਈਂ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ, ਪਿੰਡ ਆਉਣਾ ਹੋਇਆ ਤਾਂ ਆ ਜਾਈਂ, ਪਰ ਮੈਸੇਜ ਹੀ ਕਰੀਂ, ਮੈਨੂੰ ਫੋਨ ਨਾ ਕਰੀਂ, ਮੈਂ ਤੈਨੂੰ ਆਪ ਹੀ ਫੋਨ ਕਰਕੇ ਦੱਸੂੰਗੀ।
ਤਾਂ ਉਹ ਕਹਿੰਦੀ ਹੈ ਕਿ ਹੁਣ ਆਪਾਂ ਕੋਈ ਹੋਰ ਪਲਾਨ ਬਣਾਵਾਂਗੇ, ਮੈਂ ਇਹ ਪਲਾਨ ਨਹੀਂ ਬਣਾ ਸਕਦੀ, ਮੈਂ ਤੇਰੇ ਨਾਲ ਰਹਿਣਾ ਹੈ। ਕੰਵਲ ਨੂੰ ਮਾਰ ਕੇ ਮੈਂ ਜੇਲ੍ਹ ਵਿੱਚ ਨਹੀਂ ਜਾਣਾ ਚਾਹੁੰਦੀ, ਮੈਂ ਉੱਥੇ ਲਾਈਫ ਨਹੀਂ ਕੱਟਣਾ ਚਾਹੁੰਦੀ, ਮੈਂ ਵਧੀਆ ਲਾਈਫ ਕੱਟਣਾ ਚਾਹੁੰਦੀ ਹਾਂ ਚੰਡੀਗੜ੍ਹ। ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਜਦੋਂ ਤੂੰ ਆਇਆ ਮੈਨੂੰ ਦੱਸ ਦੇਈਂ। ਉੱਧਰ ਸੰਦੀਪ ਸੋਨੂੰ ਦੇ ਮਾਮੇ ਦੀ ਨੂੰਹ ਅੰਦਰ ਇਕੱਲੀ ਹੀ ਬੁੜਬੁੜ ਕਰਦੀ ਹੈ। ਕਹਿੰਦੀ ਹੈ, ਮੰਮੀ ਜਾਣ ਬੁੱਝ ਕੇ ਉੱਥੋਂ ਕੰਮ ਕਰਕੇ ਵਾਪਸ ਨਹੀਂ ਆਈ, ਉਸਨੂੰ ਪਤਾ ਲੱਗ ਗਿਆ ਮੇਰੇ ਭਰਾ ਨੇ ਆਉਣਾ ਹੈ। ਕਹਿੰਦੀ ਹੈ ਕਿ ਮੈਂ ਗੱਲ ਕਰਦੀ ਹਾਂ ਮਾਤਾ ਨਾਲ ਜਾ ਕੇ। ਤਾਂ ਉੱਥੇ ਜਾ ਕੇ ਆਪਣੀ ਸੱਸ ਨੂੰ ਬੋਲਣ ਲੱਗ ਜਾਂਦੀ ਹੈ। ਕਹਿੰਦੀ ਹੈ, ਮਾਤਾ ਇੱਥੇ ਹੀ ਕੰਮ ਕਰੀ ਜਾਈਂ। ਅਤੇ ਉਹ ਕਹਿੰਦੀ, ਹੋਰ ਮੈਂ ਕਿੱਥੇ ਕਰਨੇ ਹੈ? ਤਾਂ ਕਹਿੰਦੀ ਹੈ ਕਿ ਘਰੇ ਆ। ਉਹ ਕਹਿੰਦੀ ਹੈ ਕਿ ਮੇਰੇ ਭਰਾ ਨੇ ਆਉਣਾ ਹੈ। ਤਾਂ ਉਹ ਉਸਦੀ ਸੱਸ ਕਹਿੰਦੀ ਹੈ ਕਿ ਉਸਨੇ ਕੀ ਲੈਣ ਆਉਣਾ ਹੈ? ਉਹ ਕਹਿੰਦੀ, ਮੰਮੀ ਤੂੰ ਬਹੁਤੀਆਂ ਚਲਾਕੀਆਂ ਨਾ ਕਰ, ਤੈਨੂੰ ਕਿਹੜਾ ਪਤਾ ਨਹੀਂ ਉਸਨੇ ਕੀ ਲੈਣ ਆਉਣਾ ਹੈ। ਕਹਿੰਦੀ ਹੈ ਕਿ ਹੁਣ ਰਿਸ਼ਤਾ ਤਾਂ ਸੰਦੀਪ ਦਾ ਮੈਂ ਉੱਥੇ ਹੀ ਕਰਵਾ ਕੇ ਛੱਡੂੰ ਅਤੇ ਜੇ ਮਾਤਾ ਤੂੰ ਕੋਈ ਅੜਿੱਕਾ ਲਾਇਆ ਤਾਂ ਫਿਰ ਦੇਖ ਲਈਂ, ਤੂੰ ਰੋਟੀ ਤੋਂ ਵੀ ਜਾਏਂਗੀ। ਪਹਿਲਾਂ ਤਾਂ ਉਸਦੀ ਮਾਂ ਕਹਿੰਦੀ, ਮੈਂ ਆਪਣੇ ਪੁੱਤ ਨੂੰ ਦੱਸੂੰਗੀ। ਤਾਂ ਉਸਦੀ ਨੂੰਹ ਕਹਿੰਦੀ, ਕੋਈ ਨਾ, ਤੂੰ ਕੀ ਦੱਸੇਂਗੀ, ਮੈਂ ਉਸਨੂੰ ਕਹਿੰਦੀ ਹਾਂ ਕਿ ਮੈਂ ਇਸ ਨਾਲ ਨਹੀਂ ਰਹਿਣਾ, ਮੈਨੂੰ ਅੱਡ ਕਰਾ ਦੇ, ਇਹ ਆਪੇ ਆਪਣੀਆਂ ਪਕਾਵੇ ਅਤੇ ਖਾਵੇ। ਉਹ ਕਹਿੰਦੀ ਹੈ, ਮਾਤਾ ਜੇ ਤਾਂ ਤੂੰ ਮੰਨ ਗਈ ਸੰਦੀਪ ਦੇ ਰਿਸ਼ਤੇ ਲਈ ਮੇਰੇ ਭਰਾ ਵੱਲ, ਤਾਂ ਤੈਨੂੰ ਪੱਕੀਆਂ ਪਕਾਈਆਂ ਮਿਲਣਗੀਆਂ, ਨਹੀਂ ਤਾਂ ਫਿਰ ਵੇਖੀਂ ਤੇਰੇ ਨਾਲ ਬਣਦਾ ਕੀ ਹੈ। ਤਾਂ ਉਸਦੀ ਸੱਸ ਕਹਿੰਦੀ, ਉਸਦੀ ਸੱਸ ਜਦੋਂ ਉਹ ਚਲੀ ਜਾਂਦੀ ਹੈ ਤਾਂ ਕਹਿੰਦੀ ਹੈ, ਇਹ ਸਾਨੂੰ ਤਾਂ ਚੰਡੇਲ ਹੀ ਟੱਕਰੀ। ਉਹ ਕਹਿੰਦੀ, ਕਿਤੇ ਅਸੀਂ ਸੰਦੀਪ ਦੇ ਰਿਸ਼ਤੇ ਪਿੱਛੇ ਆਪਣਾ ਘਰ ਖਰਾਬ ਨਾ ਕਰ ਲਈਏ। ਉਹ ਸੋਚਾਂ ਵਿੱਚ ਪੈ ਜਾਂਦੀ ਹੈ, ਬੈਠੀ ਸੋਚਦੀ ਹੈ ਵਿਚਾਰੀ। ਅਤੇ ਉੱਧਰ ਪ੍ਰੀਤ ਘਰ ਦੇ ਪਿਛਲੇ ਪਾਸੇ ਜਾ ਕੇ ਬੈਠ ਜਾਂਦੀ। ਵਿੱਕੀ ਉਸਨੂੰ ਲੱਭਦਾ ਫਿਰਦਾ ਹੈ। ਤਾਂ ਉਹ ਕਹਿੰਦੀ ਹੈ ਕਿ ਉਹ ਕਹਿੰਦਾ ਹੈ, ਤੂੰ ਇੱਥੇ ਕਿਉਂ ਬੈਠੀ ਹੈ, ਤੈਨੂੰ ਕੀ ਚਿੰਤਾ ਹੈ, ਤੈਨੂੰ ਮੰਮੀ ਡੈਡੀ ਨਾਲ ਲੜੀ ਹੈ? ਕਹਿੰਦੀ, ਨਹੀਂ, ਮੈਨੂੰ ਤਾਂ ਸਿਰਫ ਇੱਕ ਹੀ ਚਿੰਤਾ ਵੱਢ ਵੱਢ ਖਾਂਦੀ ਹੈ ਕਿ ਮੇਰੇ ਬੱਚਾ ਕਿਉਂ ਨਹੀਂ ਹੋ ਰਿਹਾ, ਆਪਾਂ ਇੰਨੀਆਂ ਦਵਾਈਆਂ ਖਾ ਲਈਆਂ, ਮੈਂ ਤੁਹਾਨੂੰ ਖੁਸ਼ੀ ਨਹੀਂ ਦੇ ਸਕਦੀ, ਮੈਨੂੰ ਲੱਗਦਾ ਤੁਸੀਂ ਤਾਂ ਦੂਜਿਆਂ ਦੇ ਨਿਆਣੇ ਖਿਡਾਉਣ ਜੋਗੇ ਹੀ ਰਹਿ ਜਾਣਾ ਹੈ। ਤਾਂ ਵਿੱਕੀ ਕਹਿੰਦਾ, ਤੂੰ ਐਵੇਂ ਫਿਕਰ ਨਾ ਕਰਿਆ ਕਰ, ਮੈਨੂੰ ਵੀ ਓਨੀ ਹੀ ਚਿੰਤਾ ਹੈ, ਕੀ ਹੋਇਆ ਜੇ ਮੈਂ ਤੈਨੂੰ ਬੋਲ ਕੇ ਨਹੀਂ ਸੁਣਾਉਂਦਾ। ਤਾਂ ਉਹ ਕਹਿੰਦਾ ਹੈ ਕਿ ਮੇਰੇ ਇੱਕ ਦੋਸਤ ਨੇ ਹੁਣ ਮੈਨੂੰ ਕੋਈ ਹੋਰ ਹੋਸਪਿਟਲ ਦੱਸਿਆ ਹੈ, ਉਹਨਾਂ ਨੇ ਵੀ ਉੱਥੋਂ ਹੀ ਮੈਡੀਸਨ ਲਈ ਸੀ ਅਤੇ ਆਪਾਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਾਂਗੇ। ਤਾਂ ਪ੍ਰੀਤ ਕਹਿੰਦੀ ਹੈ ਕਿ ਦੇਖ ਲਓ, ਮੇਰਾ ਤਾਂ ਹੁਣ ਆਸ ਜਿਹੀ ਹੀ ਖਤਮ ਹੋ ਗਈ ਕਿ ਆਪਾਂ ਇੰਨੀਆਂ ਤਾਂ ਦਵਾਈਆਂ ਖਾ ਲਈਆਂ ਪਰ ਆਪਾਂ ਨੂੰ ਕੋਈ ਫਰਕ ਨਹੀਂ ਪਿਆ। ਤਾਂ ਵਿੱਕੀ ਕਹਿੰਦਾ, ਕੋਈ ਗੱਲ ਨਹੀਂ, ਪਰਮਾਤਮਾ ਸਭ ਠੀਕ ਕਰੂਗਾ। ਉੱਧਰ ਪਿੰਕੀ ਦਾ ਬੁਆਏਫਰੈਂਡ ਆ ਗਿਆ, ਉਸਨੇ ਮੈਸੇਜ ਕਰ ਦਿੱਤਾ ਤਾਂ ਉਹ ਘਰੋਂ ਨਿਕਲ ਚੁੱਕੀ ਹੈ ਉਸਨੂੰ ਮਿਲਣ ਲਈ। ਤਾਂ ਉਹ ਗੱਡੀ 'ਤੇ ਆਇਆ ਤਾਂ ਉਹ ਇੱਕ ਨੁੱਕਰ 'ਤੇ ਜਾ ਕੇ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਉਸਨੇ ਉਸਨੂੰ ਦੱਸਿਆ ਸੀ ਵੀ ਤੂੰ ਇੱਥੇ ਰੁਕ ਜਾਈਂ ਅਤੇ ਮੈਂ ਤੈਨੂੰ ਚੜ੍ਹਾ ਲਵਾਂਗਾ। ਤਾਂ ਉਸ ਨਾਲ ਕਾਰ ਵਿੱਚ ਬੈਠ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਜੇ ਮੈਨੂੰ ਕਿਸੇ ਨੇ ਦੇਖ ਲਿਆ ਤਾਂ ਮੇਰਾ ਬਣੂਗਾ ਕੀ? ਤਾਂ ਉਹ ਕਹਿੰਦਾ, ਤੂੰ ਐਵੇਂ ਨਾ ਡਰਿਆ ਕਰ, ਤੂੰ ਐਵੇਂ ਹੀ ਡਰਦੀ ਰਹਿੰਦੀ। ਉਹ ਕਹਿੰਦੀ, ਤੁਹਾਨੂੰ ਨਹੀਂ ਪਤਾ, ਮੇਰੇ 'ਤੇ ਸਭ ਸ਼ੱਕ ਕਰਨ ਲੱਗ ਗਏ ਹੈ, ਮੇਰਾ ਡਰਨਾ ਤਾਂ ਬਣਦਾ ਹੀ ਹੈ। ਹੁਣ ਜੇ ਕਿਸੇ ਨੂੰ ਪਤਾ ਲੱਗ ਗਿਆ ਮੈਂ ਘਰੋਂ ਆਈ ਹਾਂ ਫੇਰ? ਉੱਧਰ ਪ੍ਰੀਤ ਅਤੇ ਵਿੱਕੀ ਹੋਸਪਿਟਲ ਪਹੁੰਚ ਜਾਂਦੇ ਹੈ ਅਤੇ ਪ੍ਰੀਤ ਉੱਥੇ ਬੈਠੀ ਸੋਚਦੀ ਹੈ, ਪਰਮਾਤਮਾ ਸਭ ਠੀਕ ਹੀ ਕਰੀਂ, ਮੇਰੀਆਂ ਰਿਪੋਰਟਸ ਸਭ ਠੀਕ ਹੀ ਆਉਣ, ਹੁਣ ਮੈਂ ਤੇਰੇ 'ਤੇ ਆਸ ਕਰਕੇ ਇੱਕ ਵਾਰ ਇੱਧਰ ਆਈ ਹਾਂ। ਤਾਂ ਉਹ ਦੋਨੋਂ ਗੱਲਾਂ ਕਰਦੇ ਹੈ ਕਿ ਚਲੋ ਕੋਈ ਨਾ, ਪਰਮਾਤਮਾ ਸਭ ਠੀਕ ਹੀ ਕਰੂਗਾ। ਉੱਧਰ ਪਿੰਕੀ ਉਸ ਨਾਲ ਕਾਰ ਵਿੱਚ ਬੈਠ ਕੇ ਜਾਂਦੀ ਤਾਂ ਉਹ ਉਸ ਨੂੰ ਇੱਕ ਸੁੰਨਸਾਨ ਜਿਹੀ ਜਗ੍ਹਾ 'ਤੇ ਲੈ ਜਾਂਦਾ ਹੈ। ਕਹਿੰਦੀ ਹੈ ਕਿ ਤੁਸੀਂ ਇੱਧਰ ਕਿੱਧਰ ਕਾਰ ਪਾ ਲਈ? ਤਾਂ ਉਹ ਕਹਿੰਦਾ, ਇੱਥੇ ਆਪਾਂ ਨੂੰ ਕੋਈ ਨਹੀਂ ਵੇਖੂਗਾ, ਜੇ ਆਪਾਂ ਕਿਸੇ ਰੈਸਟੋਰੈਂਟ ਵਿੱਚ ਬੈਠਦੇ ਤਾਂ ਆਪਾਂ ਨੂੰ ਕੋਈ ਨਾ ਕੋਈ ਵੇਖ ਲੈਣਾ ਸੀ। ਤਾਂ ਉਹ ਕਹਿੰਦੀ ਹੈ, ਹੁਣ ਦੱਸੋ ਅੱਗੇ ਦਾ ਕੀ ਪਲਾਨ? ਉਹ ਕਹਿੰਦਾ, ਕੰਮ ਤਾਂ ਆਪਾਂ ਨੂੰ ਇਹੀ ਕਰਨਾ ਪਊ, ਪਰ ਤੂੰ ਮੇਰੇ 'ਤੇ ਛੱਡ ਦੇ। ਉਹ ਕਹਿੰਦੀ, ਮੈਂ ਇਸ ਵਿੱਚ ਤੁਹਾਡਾ ਕੋਈ ਸਾਥ ਨਹੀਂ ਦੇਣਾ। ਉਹ ਕਹਿੰਦਾ, ਤੂੰ ਮੇਰਾ ਸਾਥ ਨਾ ਦੇਈਂ, ਬਸ ਤੂੰ ਜਿਸ ਦਿਨ ਮੈਂ ਕਹੂੰਗਾ ਤੂੰ ਗੇਟ ਖੁੱਲ੍ਹਾ ਛੱਡ ਦੇਈਂ, ਹੋਰ ਚਾਹੇ ਮੇਰਾ ਸਾਥ ਕੋਈ ਨਾ ਦੇਈਂ, ਮੈਂ ਆਪਣੇ ਆਪ ਹੀ ਸਭ ਕੁਝ ਕਰ ਲਊਂ। ਉਹ ਕਹਿੰਦੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਕਹਿੰਦੀ ਹੈ ਕਿ ਮੈਂ ਉਸਨੂੰ ਜਾਨੋਂ ਨਹੀਂ ਮਾਰ ਕੇ ਮੁਕਾਉਣਾ ਚਾਹੁੰਦੀ, ਮੈਂ ਤੇਰੇ ਨਾਲ ਜ਼ਿੰਦਗੀ ਜ਼ਰੂਰ ਕੱਟਣਾ ਚਾਹੁੰਦੀ ਹਾਂ, ਪਰ ਮੈਂ ਜੇਲ੍ਹ ਵਿੱਚ ਜਾ ਕੇ ਨਹੀਂ ਰਹਿਣਾ ਚਾਹੁੰਦੀ। ਤਾਂ ਉਹ ਦੋਨੋਂ ਜਾਣੇ ਬੈਠੇ ਗੱਲਾਂ ਕਰਦੇ ਹੈ ਤਾਂ ਉਹ ਕਹਿੰਦੀ ਹੈ ਕਿ ਪਲੀਜ਼ ਹੁਣ ਤੂੰ ਮੈਨੂੰ ਘਰ ਛੱਡ ਆ। ਉੱਧਰ ਸੰਦੀਪ ਦੇ ਮਾਮੇ ਦੀ ਨੂੰਹ ਦਾ ਭਰਾ ਆਪਣੀ ਖੁਸ਼ੀ ਵਿੱਚ ਹੀ ਭੱਜਿਆ ਫਿਰਦਾ ਹੈ, ਕਿਉਂਕਿ ਉਸਦੇ ਭੈਣ ਨੇ ਉਸਨੂੰ ਆਸ ਜਗਾਈ ਹੈ ਕਿ ਤੂੰ ਆਈਂ ਅਤੇ ਮੈਂ ਤੇਰਾ ਰਿਸ਼ਤਾ ਸੰਦੀਪ ਵੱਲ ਕਰਾਊਂਗੀ। ਤਾਂ ਉਹ ਆਪਣੇ ਕੰਮ ਦਬਾ ਦਬ ਕਰਦਾ ਫਿਰਦਾ ਹੈ ਆਪਣੇ ਚਾਅ ਵਿੱਚ। ਉੱਧਰ ਅਤੇ ਸਾਰੇ ਕੰਮ ਮੁਕਾ ਕੇ ਉਸਦੀ ਭਰਜਾਈ ਉਸਨੂੰ ਪੁੱਛਦੀ ਹੈ, ਅੱਜ ਬੜਾ ਖੁਸ਼ ਹੈ? ਤਾਂ ਕਹਿੰਦਾ ਹੈ, ਬਸ ਕੁਛ ਨਹੀਂ ਭਾਬੀ, ਮੈਂ ਅੱਜ ਭੈਣ ਵੱਲ ਜਾਣਾ ਹੈ, ਜਦੋਂ ਮੇਰਾ ਮੁੰਡਾ ਆਇਆ ਤਾਂ ਤੂੰ ਉਸਨੂੰ ਸਕੂਲੋਂ ਆਏ ਨੂੰ ਸੰਭਾਲ ਲਈਂ। ਤਾਂ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਸੰਭਾਲ ਲਊਂਗੀ, ਤੂੰ ਕੀ ਲੈਣ ਜਾਣਾ ਹੈ? ਉਹ ਕਹਿੰਦਾ ਹੈ, ਮੈਨੂੰ ਕੋਈ ਕੰਮ ਹੈ। ਹੁਣ ਅੱਗੇ ਦੇਖਦੇ ਹਾਂ ਕੰਵਲ ਦਾ ਕੀ ਬਣਦਾ ਹੈ ਅਤੇ ਸੰਦੀਪ ਦਾ ਰਿਸ਼ਤਾ ਇਸ ਵੱਲ ਹੁੰਦਾ ਹੈ।